ਥਾਣਾ ਲੋਹੀਆਂ 'ਚ ਪਿਛਲੇ ਦਿਨੀ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਇੰਡੀਅਨ ਆਇਲ ਪੈਟਰੋਲ ਪੰਪ ਤੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ ਚੌਂਹਠ ਹਜ਼ਾਰ ਸਮਥਿੰਗ ਰੁਪਏ ਦੀ ਸਰ ਭਗਤ ਸਿੰਘ ਦੇ ਪੈਟਰੋਲ ਪੰਪ ਤੇ ਵਾਰਦਾਤ ਕੀਤੀ ਸੀ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਲੁੱਟ ਖੋਹ ਦਾ ਸਮਾਨ ਤਾਂ ਬਰਾਮਦ ਕੀਤਾ ਹੀ ਕੀਤਾ ਤੇ ਨਾਲ ਹੀ ਦ- ਦੌਰਾਨੇ ਰਿਮਾਂਡ ਇਹਨਾਂ ਨੇ ਦੋ ਵੱਖ-ਵੱਖ ਜਗ੍ਹਾ ਤੋਂ ਮੋਟਰਸਾਈਕਲ ਅ, ਜਿਹੜੇ ਚੋਰੀ ਕੀਤੇ ਸੀ, ਉਹ ਵੀ ਬਰਾਮਦ ਕੀਤੇ ਆ। ਮੋਗਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਆ। ਇਹ ਪੁਰਾਣੇ ਕ੍ਰਿਮੀਨਲ ਹਨ ਤੇ ਇਹਨਾਂ ਦੇ ਕਾਫੀ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਆ ਕੇ ਵਾਰਦਾਤ ਕੀਤੀ ਸੀ, ਜੋ ਪੁਲਿਸ ਨੇ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਅਤੇ ਗੱਲ ਕੀਤੀ ਜਾਵੇ ਚੋਰਾਂ ਦੀ ਤਾਂ ਲਗਾਤਾਰ ਚੋਰਾਂ ਵੱਲੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਬੀਤੇ ਦਿਨੀ ਲੋਹੀਆ ਖਾਸ ਦੇ ਵਿੱਚ ਪੈਟਰੋਲ ਪੰਪ ਦੇ ਉੱਤੇ ਲੁਟੇਰਿਆਂ ਵੱਲੋਂ ਦਾਤਰ ਦੀ ਨੋਕ ਤੇ ਜਿਹੜੇ ਕਿ ਚੋਰੀ ਕੀਤੀ ਗਈ ਸੀ, ਪੈਸੇ ਖੋਹ ਕੇ ਫਰਾਰ ਹੋ ਗਏ ਸੀ, ਤਾਂ ਇਸ ਵਿੱਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋ ਨੌਜਵਾਨਾਂ ਨੂੰ ਕਾਬੂ ਕਰ ਲਿਆ ਤੇ ਰਿਮਾਂਡ ਹਾਸਲ ਕਰਕੇ ਅੱਗੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਅਗਵਾਈ ਵਿੱਚ ਜ਼ਿਲ੍ਹੇ ਅੰਦਰ ਮਾੜੇ ਤੇ ਭੈੜੇ ਪੁਰਸ਼ਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਥਾਣਾ ਲੋਹੀਆਂ 'ਚ ਪਿਛਲੇ ਦਿਨੀ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਇੰਡੀਅਨ ਆਇਲ ਪੈਟਰੋਲ ਪੰਪ ਤੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ ਚੌਂਹਠ ਹਜ਼ਾਰ ਸਮਥਿੰਗ ਰੁਪਏ ਦੀ ਸਰ ਭਗਤ ਸਿੰਘ ਦੇ ਪੈਟਰੋਲ ਪੰਪ ਤੇ ਵਾਰਦਾਤ ਕੀਤੀ ਸੀ। ਪੁਲਿਸ ਦੇ ਧਿਆਨ ਵਿੱਚ ਦੋ ਦਿਨ ਪਹਿਲਾਂ ਆਇਆ ਤੇ ਮੁਕੱਦਮਾ ਦਰਜ ਜਿਹੜਾ ਉੱਥੇ ਤਰੇਹਠ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀਐਨਐਸ ਦਰਜ ਕੀਤਾ ਗਿਆ, ਜੋ ਲੋਹੀਆਂ ਥਾਣੇ ਦੇ ਮੁੱਖ ਅਫਸਰ ਸਰ ਲਾਭ ਸਿੰਘ ਦੀ ਲਾਭ ਸਿੰਘ ਨੇ ਖੁਦ ਅਤੇ ਉਹਦੀ ਟੀਮ ਨੇ ਬਹੁਤ ਜ਼ਿਆਦਾ ਸੁਚੱਜੇ ਤੇ ਆਧੁਨਿਕ ਢੰਗ ਤਰੀਕਿਆਂ ਨਾਲ ਇਨਵੈਸਟੀਗੇਸ਼ਨ ਕੀਤੀ, ਜਿਹਦੇ ਤਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਲੁੱਟ ਖੋਹ ਦਾ ਸਮਾਨ ਤਾਂ ਬਰਾਮਦ ਕੀਤਾ ਹੀ ਕੀਤਾ ਤੇ ਨਾਲ ਹੀ ਦ- ਦੌਰਾਨੇ ਰਿਮਾਂਡ ਇਹਨਾਂ ਨੇ ਦੋ ਵੱਖ-ਵੱਖ ਜਗ੍ਹਾ ਤੋਂ ਮੋਟਰਸਾਈਕਲ ਅ, ਜਿਹੜੇ ਚੋਰੀ ਕੀਤੇ ਸੀ, ਉਹ ਵੀ ਬਰਾਮਦ ਕੀਤੇ ਆ। ਇਹ ਦੋਸ਼ੀ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਅਮੀਆਲ ਥਾਣਾ ਧਰਮਕੋਟ ਤੇ ਉਹਦਾ ਸਾਥੀ ਰਾਜਵਿੰਦਰ ਸਿੰਘ ਉਰਫ ਰਾਜੂ ਵਾਸੀ ਸ਼ੇਰਪੁਰਾ ਤੈਬਾ ਮੋਗਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਆ। ਇਹ ਪੁਰਾਣੇ ਕ੍ਰਿਮੀਨਲ ਹਨ ਤੇ ਇਹਨਾਂ ਦੇ ਕਾਫੀ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਆ ਕੇ ਵਾਰਦਾਤ ਕੀਤੀ ਸੀ, ਜੋ ਪੁਲਿਸ ਨੇ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਤਰ੍ਹਾਂ ਦੀਆਂ ਜਿਹੜੇ ਵੀ ਹੀਨੀਅਸ ਕ੍ਰਾਈਮ ਨਾਲ ਸੰਬੰਧਿਤ ਹਨ, ਮਾਨਯੋਗ ਐਸਐਸਪੀ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you. Jalandhar ਦਿਹਾਤੀ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਅਗਵਾਈ ਵਿੱਚ ਜ਼ਿਲ੍ਹੇ ਅੰਦਰ ਮਾੜੇ ਤੇ ਭੈੜੇ ਪੁਰਸ਼ਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਥਾਣਾ ਲੋਹੀਆਂ 'ਚ ਪਿਛਲੇ ਦਿਨੀ ਪੰਜ ਅੱਠ ਦੋ ਹਜ਼ਾਰ ਚੌਵੀ ਨੂੰ ਇੰਡੀਅਨ ਆਇਲ ਪੈਟਰੋਲ ਪੰਪ ਤੇ ਕੁਝ ਨਾਮਲੂਮ ਵਿਅਕਤੀਆਂ ਵੱਲੋਂ ਚੌਂਹਠ ਹਜ਼ਾਰ ਸਮਥਿੰਗ ਰੁਪਏ ਦੀ ਸਰ ਭਗਤ ਸਿੰਘ ਦੇ ਪੈਟਰੋਲ ਪੰਪ ਤੇ ਵਾਰਦਾਤ ਕੀਤੀ ਸੀ। ਪੁਲਿਸ ਦੇ ਧਿਆਨ ਵਿੱਚ ਦੋ ਦਿਨ ਪਹਿਲਾਂ ਆਇਆ ਤੇ ਮੁਕੱਦਮਾ ਦਰਜ ਜਿਹੜਾ ਉੱਥੇ ਤਰੇਹਠ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀਐਨਐਸ ਦਰਜ ਕੀਤਾ ਗਿਆ, ਜੋ ਲੋਹੀਆਂ ਥਾਣੇ ਦੇ ਮੁੱਖ ਅਫਸਰ ਸਰਦਾਰ ਲਾਭ ਸਿੰਘ ਦੀ ਲਾਭ ਸਿੰਘ ਨੇ ਖੁਦ ਅਤੇ ਉਹਦੀ ਟੀਮ ਨੇ ਬਹੁਤ ਜ਼ਿਆਦਾ ਸੁਚੱਜੇ ਤੇ ਆਧੁਨਿਕ ਢੰਗ ਤਰੀਕਿਆਂ ਨਾਲ ਇਨਵੈਸਟੀਗੇਸ਼ਨ ਕੀਤੀ, ਜਿਹਦੇ ਤਹਿਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਲੁੱਟ ਖੋਹ ਦਾ ਸਮਾਨ ਤਾਂ ਬਰਾਮਦ ਕੀਤਾ ਹੀ ਕੀਤਾ ਤੇ ਨਾਲ ਹੀ ਦ- ਦੌਰਾਨੇ ਰਿਮਾਂਡ ਇਹਨਾਂ ਨੇ ਦੋ ਵੱਖ-ਵੱਖ ਜਗ੍ਹਾ ਤੋਂ ਮੋਟਰਸਾਈਕਲ ਅ, ਜਿਹੜੇ ਚੋਰੀ ਕੀਤੇ ਸੀ, ਉਹ ਵੀ ਬਰਾਮਦ ਕੀਤੇ ਆ। ਇਹ ਦੋਸ਼ੀ ਪਰਮਜੀਤ ਸਿੰਘ ਉਰਫ ਪੰਮਾ, ਵਾਸੀ ਅਮੀਆਲ, ਥਾਣਾ ਧਰਮਕੋਟ, ਤੇ ਉਹਦਾ ਸਾਥੀ ਰਾਜਵਿੰਦਰ ਸਿੰਘ ਉਰਫ ਰਾਜੂ, ਵਾਸੀ ਸ਼ੇਰਪੁਰਾ ਤੈਬਾ, ਮੋਗਾ ਜ਼ਿਲ੍ਹਾ ਨਾਲ ਸੰਬੰਧ ਰੱਖਦੇ ਆ। ਇਹ ਪੁਰਾਣੇ ਕ੍ਰਿਮੀਨਲ ਹਨ ਤੇ ਇਹਨਾਂ ਦੇ ਕਾਫੀ ਮੁਕੱਦਮੇ ਦਰਜ ਹਨ ਤੇ ਜੇਲ੍ਹ ਤੋਂ ਆ ਕੇ ਵਾਰਦਾਤ ਕੀਤੀ ਸੀ, ਜੋ ਪੁਲਿਸ ਨੇ ਮੁਸਤੈਦੀ ਨਾਲ ਇਹਨਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਇਸ ਤਰ੍ਹਾਂ ਦੀਆਂ ਜਿਹੜੇ ਵੀ ਹੀਨੀਅਸ ਕ੍ਰਾਈਮ ਨਾਲ ਸੰਬੰਧਿਤ ਹਨ, ਮਾਨਯੋਗ ਐਸਐਸਪੀ ਵੱਲੋਂ ਸਖਤ ਦਿਸ਼ਾ ਨਿਰਦੇਸ਼ਾਂ ਤਹਿਤ ਪੁਲਿਸ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। Thank you.
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਚੋਰੀ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੁੰਦਾ ਜਾ ਰਿਹਾ, ਤਾਂ ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਵੇਗੀ ਤਾਂ ਇਹ ਵਾਰਦਾਤਾਂ ਜ਼ਰੂਰ ਘਟਣਗੀਆਂ। ਬਿਊਰੋ ਰਿਪੋਰਟ, Akhandlok.